ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਜਿੰਨੇ ਵੀ ਘੱਗਰ ਦੇ ਕੰਢਾਏ ਤੇ ਵਸ ਰਹੇ ਨੇ ਲੋਕੀ, ਉਹਨਾਂ ਲਈ ਇੱਕ ਥੋੜ੍ਹੀ ਜਿਹੀ ਰਾਹਤ ਦੀ ਖਬਰ ਹੈ ਜੀ। ਸੋ ਆਓ ਤੁਹਾਨੂੰ ਦਿਖਾਈਏ ਕਿ ਨਦੀ ਦਾ ਪੱਧਰ ਕਿੰਨਾ ਕੁ ਘਟਿਆ ਹੈ। ਸੋ ਆਹ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ, ਪਿੰਡ ਹਸਨਪੁਰ ਕੰਬੋਆਂ ਦੇ ਗੁਰਦੁਆਰਾ ਸਾਹਿਬ ਦਾ ਆਹ ਘੱਗਰ ਦੇ ਕੰਢਾਏ ਤੇ ਲੰਗਰ ਹਾਲ ਹੈ ਜੀ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਪਾਣੀ ਦੇ ਲੈਵਲ ਵੱਲ ਵੀ ਕਿੰਨਾ ਕੁ ਪਾਣੀ ਉਤਰਿਆ ਹੈ। ਸੋ ਵੀਰੋ, ਸ਼ਾਇਦ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ ਕਿ ਜਿਵੇਂ ਕਿ ਆਹ ਦੇਖੋ, ਇਹ ਲੰਗਰ ਹਾਲ ਦੀ ਦੀਵਾਰ ਹੈ। ਇਹਦੇ ਹਿਸਾਬ ਨਾਲ ਕਿ ਥੋੜ੍ਹਾ ਜਿਹਾ ਕੁ ਹੋ ਜਿਵੇਂ ਕਿ 1.5-2 ਇੰਚ ਦੇ ਤਕਰੀਬਨ ਪਾਣੀ ਉਤਰ ਚੁੱਕਿਆ ਹੈ ਕੱਲ੍ਹ ਨਾਲੋਂ। ਸੋ ਇੰਨੀ ਕੁ ਤੁਹਾਡੇ ਲਈ ਰਾਹਤ ਦੀ ਖਬਰ ਹੈ, ਜਿੰਨੇ ਕਿ ਘੱਗਰ ਦੇ ਕੰਢਾਏ ਤੇ ਵਸ ਰਹੇ ਨੇ ਲੋਕੀ, ਮੇਰੇ ਵੀਰ, ਭੈਣ, ਭਰਾ, ਬਜ਼ੁਰਗ, ਸਾਰਿਆਂ ਲਈ ਥੋੜ੍ਹੀ ਜਿਹੀ ਰਾਹਤ ਦੀ ਖਬਰ ਆਈ ਹੈ। ਸੋ ਘੱਗਰ ਦਾ ਜੋ ਫਲੋ ਹੈ ਜੀ, ਉਹ ਤਾਂ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ। ਉਹ ਵੀ ਤੁਹਾਨੂੰ ਲੰਗਰ ਹਾਲ ਦੇ ਆਪਾਂ ਉੱਪਰਲੇ ਸਾਈਡ ਤੋਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਉੱਧਰੋਂ ਵਿਊ ਵੀ ਕਿਵੇਂ ਦਾ, ਕਿੰਨੀ ਕੁ ਰਫ਼ਤਾਰ ਨਾਲ ਪਾਣੀ ਵਹਿ ਰਿਹਾ ਹੈ। ਫਿਰ ਵੀ ਤੁਹਾਡੇ ਲਈ ਇਹ ਅਲਰਟ ਰਹਿਣ ਦੀ ਖਬਰ ਹੈ ਵੀ ਫਿਰ ਵੀ ਅਲਰਟ ਹੀ ਰਹੋ, ਕਿਉਂਕਿ ਬੰਨ੍ਹ ਕੱਚੇ ਹੋ ਜਾਂਦੇ ਹਨ ਇੰਨੇ ਪਾਣੀ ਨਾਲ। ਸੋ ਆਓ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ।
ਪਰ ਲੋਕਾਂ ਨੂੰ ਮਾਰ ਜੀ।
ਹਾਂ, ਹੋਰ।